ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ ਕਿ ਫਸਲਾਂ ਦੇ ਨਾਲ ਨਾਲ ਜੋ ਹੈ ਗੰਨੇ ਦੀ ਖੇਤੀ ਵੀ ਜੋ ਖਰਾਬ ਹੋ ਗਈ ਹੈ। ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ ਕਿ ਬੱਚੇ।
ਸਮਸਪੁਰ ਜੀ।
ਕੀ ਨਾਮ ਹੈ ਜੀ ਆਪਣਾ?
ਸੁਖਜੀਤ ਸਿੰਘ, ਸਾਬਕਾ ਸਰਪੰਚ ਸਮਸਪੁਰ।
ਸੋ ਲਗਾਤਾਰ ਜਿਸ ਤਰ੍ਹਾਂ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਹੈ ਜੀ, ਤੇ ਕਿੰਨਾ ਕੁ ਖਤਰਾ ਜਿਹੜਾ ਪਿੰਡ ਦੇ ਉੱਪਰ ਇਸ ਸਮੇਂ ਹੈਗਾ?
ਪਿੰਡ ਨੂੰ ਤਾਂ ਖਤਰਾ ਦਿਖ ਹੀ ਰਿਹਾ ਜੀ ਹਮ ਸਭ ਨੂੰ। ਪਾਣੀ ਬਹੁਤ ਜ਼ਿਆਦਾ ਆਇਆ ਵਾ। ਫਸਲ ਤਾਂ ਲਗਭਗ 70% ਊਂਟਸਰ ਤੇ ਸਮਸਪੁਰ ਪਿੰਡ ਦੀ ਜੀਰੀ ਤਾਂ ਤਬਾਹ ਹੋ ਗਈ।
ਕਿੰਨਾ ਕੁ ਜਿਹੜਾ ਰਕਬਾ ਹੈ ਇਸ ਏਰੀਆ ਦਾ?
70% ਊਂਟਸਰ ਤੇ ਸਮਸਪੁਰ ਦਾ 70% ਏਰੀਆ ਜੋ ਘੱਗਰ ਕੀ ਮਾਰ ਹੇਠ ਹੈ ਜੀ।
ਜੀ, ਤੇ ਜਿਸ ਤਰ੍ਹਾਂ ਜਿਹੜਾ ਇਹ ਪਾਣੀ ਹੁਣ ਸੜਕਾਂ ਦੇ ਉੱਪਰ ਆ ਗਿਆ ਜੀ, ਇਹਦਾ ਕਾਰਨ ਕੀ ਮੰਨਦੇ ਹੋ? ਸਫਾਈ ਨਹੀਂ ਹੋਈ ਜਾਂ ਕੁਝ?
ਘੱਗਰ ਕੀ ਸਫਾਈ ਨਹੀਂ, ਘੱਗਰ ਕੀ ਸਫਾਈ ਨਹੀਂ ਜੀ। ਘੱਗਰ ਕੇ ਵਿੱਚ ਅੰਦਰ ਕੀ ਤਾਂ ਸਫਾਈ ਕੋਈ ਹੋਣ ਨਹੀਂ ਦਿੰਦਾ ਬਿਲਕੁਲ ਵੀ। ਜਦ ਕਿ ਘੱਗਰ ਕੇ ਅੰਦਰ ਕੀ ਸਫਾਈ ਹੋਏਗੀ ਤਾਂ ਹੀ ਘੱਗਰ ਪਾਣੀ ਵਿੱਚ ਨੂੰ ਚਲੇਗਾ ਜੀ। ਘੱਗਰ ਅੰਦਰ ਤੇ ਤਾਂ ਬੰਦ ਹੋਇਆ ਪਿਆ। ਇੱਕ ਆਪਣੇ ਖੇਤ ਚੋਂ ਵੀ ਇੱਕ ਮੁੱਠੀ ਮਿੱਟੀ ਨਹੀਂ ਚੁੱਕਣ ਦਿੰਦੇ ਜੀ, ਠੀਕ ਹੈ, ਪੈਸੇ ਦੇ ਕੇ ਜੋ ਮਰਜ਼ੀ ਕਰਾਈ ਜਾਓ। ਅੱਛਾ, ਸੜਕਾਂ ਦਾ ਕੋਈ ਧਿਆਨ ਨਹੀਂ ਕਰਦਾ। 4 ਸਾਲ ਤੇ ਦੇਖ ਰਹੇ ਜੀ ਸੜਕਾਂ ਟੁੱਟੀ। 2023 ਚ ਫਲੱਡ ਆਇਆ ਤਾਂ ਬਿਲਕੁਲ ਜਿਉਂ ਕੀ ਤਿਉਂ ਪਈ ਹੈ, ਕਿਸੇ ਨੇ ਆ ਕੇ ਸੜਕ ਨਹੀਂ ਖੈਰ ਨਹੀਂ ਲਈ ਜੀ। ਪਹਿਲਾਂ ਅਜੇ 5 ਸਾਲ ਪਹਿਲਾਂ ਮਦਨ ਲਾਲ ਐਮਐਲਏ ਤਾਂ ਜੀ, ਉਹ ਫਿਰ ਵੀ ਚੱਕਰ ਚੁੱਕਰ ਲਾ ਦੇ ਤਾਂ ਕੋਈ ਰਸਤਾ ਮਾੜਾ ਮੋਟਾ ਠੀਕ ਹੋ ਜਾਂਦਾ ਤਾਂ ਜੀ। ਹੁਣ ਤਾਂ 3.5 4 ਸਾਲ ਬਿਲਕੁਲ ਵੀ ਕੋਈ ਕਿਸੇ ਨੇ ਕੁਛ ਨਹੀਂ ਕਰਿਆ ਜੀ।
ਬਾਈ ਜੀ, ਜਿਵੇਂ ਆਹ ਫਲੱਡ ਆ ਰਿਹਾ ਨਾ ਸਾਰੇ ਉਹਦੇ ਵਿੱਚ ਤੇ ਇੱਧਰ ਵੀ ਘੱਗਰ ਦੇ ਪਾਣੀ ਨੇ ਕਾਫੀ ਮਾਰ ਕੀਤੀ ਹੈ, ਤੇ ਕਿੰਨੀ ਕੁ ਫਸਲ ਦਾ ਨੁਕਸਾਨ ਹੋਇਆ ਤੁਹਾਡੇ ਪਿੰਡ 'ਚ?
ਹਾਂਜੀ, ਫਸਲ ਦਾ ਤਾਂ 70 80% ਨੁਕਸਾਨ ਹੈ ਜੀ।
ਫਸਲਾਂ ਡੁੱਬੀ ਪਈਆਂ ਪਾਣੀ 'ਚ?
ਡੁੱਬ ਗਈ ਜੀ ਫਸਲ ਨਾ, ਜਿਹੜੀ ਨਿਸਰੀ ਵੀ ਫਸਲ ਹੈ ਉਹ ਵੀ ਤਬਾਹ ਹੋ ਗਈ ਬਿਲਕੁਲ, ਉਸ ਨੂੰ ਕੁਛ ਨਹੀਂ।
ਅੱਛਾ।
ਹਾਂਜੀ ਹਾਂਜੀ।
ਸੋ ਕੀ ਮੰਗ ਕਰਦੇ ਹੋ ਤੁਸੀਂ ਇਲਾਕਾ ਨਿਵਾਸੀ?
ਮੰਗ ਤਾਂ ਇਹੀ ਕਰਦੇ ਸਾਨੂੰ ਤਾਂ ਵੀ ਸੜਕਾਂ ਸਿਫਰ ਜੇ ਜੀ, ਹੋਰ ਇਲਾਕੇ ਦੀ ਕਿਆ ਇਹੀ ਮੰਗ ਹੁੰਦੀ ਹੈ ਜੀ ਵੀ ਜੋ ਫਸਲ ਮਰੀ ਹੈ ਇਹਦਾ ਮੁਆਵਜ਼ਾ ਮਿਲ ਜਾਏ ਕਿਸਾਨਾਂ ਨੂੰ। ਕਿਸਾਨ ਤਾਂ ਹੁਣ ਵਿਚਾਰਾ ਫਸਲ ਦੇ ਸਿਰ ਤੇ ਹੀ ਹੈ ਜੀ।
ਤੁਸੀਂ ਕੀ ਚਾਹੁੰਦੇ ਹੋ, ਸਪੈਸ਼ਲ ਗਿਰਦਾਵਰੀ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਹੈ ਸਪੈਸ਼ਲ ਗਿਰਦਾਵਰੀ ਹੋ ਕੇ ਆਪਣਾ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਤੇ ਜਿਸ ਤਰ੍ਹਾਂ ਇਹ ਪਾਣੀ ਜਿਹੜਾ ਹੁਣ ਖੇਤਾਂ ਦੇ ਵਿੱਚ ਆ ਰਿਹਾ, ਕੋਈ ਰਿਹਾਇਸ਼ੀ ਇਲਾਕੇ ਵੱਲ ਵੀ ਵਧਿਆ ਪਾਣੀ?
ਰਿਹਾਇਸ਼ੀ ਇਲਾਕੇ ਵੱਲ ਤਾਂ ਖੈਰ ਨਹੀਂ ਵਧਿਆ ਜੀ, ਪਿੰਡ 'ਚ ਰਿਹਾਇਸ਼ੀ ਤਾਂ ਤਕਰੀਬਨ ਲਗਭਗ ਠੀਕ ਹੈ, ਪਰ ਜੋ ਇਹ ਵਿਚਾਰੇ ਗਰੀਬ ਮਾਜਰੀ ਵਾਲੇ ਬੈਠੇ ਆ, ਇਹਨਾਂ ਨੇ ਬੰਦੇ ਬੂੰਦੇ ਲਾ ਕੇ ਹੀ ਪਾਣੀ ਰੋਕਿਆ ਵਾ, ਨਹੀਂ ਤਾਂ ਵੜ ਜਾਂਦਾ ਜੀ।
ਇਹ ਬਾਈ ਜੀ ਦੇਖੋ, ਬਾਹਰ ਜਾ ਰਹੇ ਆ, ਆਪਾਂ ਸਕੂਟਰ ਵਾਲੇ ਦੇਖਦੇ ਆ ਹਨਾ, ਹੋਰ ਚੀਜ਼ਾਂ ਜਾ ਰਹੀਆਂ, ਇਹ ਵਿੱਚੇ ਫਸ ਟੋਏ, ਇਹ ਟੋਏ ਪਏ ਵੇ।
ਫਸਦੇ ਆ ਜੀ ਬਥੇਰੇ ਵਿੱਚ, ਬੰਦ ਖੜ ਵੀ ਜਾਂਦੇ ਆ ਜੀ, ਬਥੇਰੀ ਗੱਡੀਆਂ ਫਸਦੀਆਂ। ਪਰਸੋਂ ਵੀ ਇੱਕ ਟਰੱਕ ਗਿਰ ਗਿਆ ਸੀ, ਜੇਸੀਬੀ ਨਾਲ ਕੱਢਿਆ।
ਪਰ ਸਰਕਾਰ ਬੰਨ ਦਾ ਧਿਆਨ ਨਹੀਂ ਦੇ ਰਹੀ ਹੈਗੀ।
ਬਿਲਕੁਲ, ਕੋਈ ਅੱਜ ਤੱਕ ਤਾਂ ਦਿੱਤਾ ਨਹੀਂ ਜੀ 4-5 ਸਾਲ ਕੇ ਵਿੱਚ ਕੁਛ ਵੀ ਜੀ। ਹਾਂ, ਪਹਿਲਾਂ ਹੀ ਸੜਕਾਂ ਜਦੋਂ ਬਣ ਲਈ, ਬਣ ਲਈ। ਦੇਖੋ ਜੀ, ਸਰਕਾਰ ਤਾਂ ਬਿਲਕੁਲ ਚਾਹੇ ਮਤਲਬ ਇਹ ਗੱਲ ਕੋਈ ਇਸ ਤਰ੍ਹਾਂ ਕਹਿਣ ਵਾਲੀ ਨਹੀਂ ਹੈ ਕਿ ਕੋਈ ਬਿਲਕੁਲ ਧਿਆਨ ਨਹੀਂ ਕਰਿਆ ਜੀ ਸੜਕ।
ਆਪਣਾ ਨਾਮ ਗੁਰਜੰਟ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਬਲਾਕ ਘਨੌਰ ਜੀ, ਜ਼ਿਲ੍ਹਾ ਪਟਿਆਲਾ, ਪਿੰਡ ਊਂਟਸਰ ਹੈ ਜੀ।
ਤੋ ਕਿਸ ਤਰ੍ਹਾਂ ਜਿਹੜਾ ਤੁਸੀਂ ਇਹ ਬੰਦ ਲਾਇਆ ਜੀ, ਕੀ ਪਾਣੀ
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੱਲ ਇਸ ਤਰ੍ਹਾਂ ਜੀ, ਫਸਲਾਂ ਦੇਖੋ ਸਾਰੀਆਂ ਡੁੱਬੀਆਂ ਪਈਆਂ ਸਰ, ਬਹੁਤ ਨੁਕਸਾਨ ਹੈ ਜੀ। ਸਾਰੀ ਜੀਰੀ ਨਸਾਰੇ ਲੱਗੀ ਹੋਈ ਸੀਗੀ, ਤਕਰੀਬਨ 80% ਜਿਹੜੀ ਹੈ ਫਸਲ ਖਤਮ ਹੋ ਚੁੱਕੀ ਹੈ ਤੇ ਪਿੰਡ ਦਾ ਵੀ ਬਹੁਤ ਬੁਰਾ ਹਾਲ ਹੈ। ਦੇਖੋ ਜੀ, ਪਿੰਡ 'ਚ ਪਾਣੀ ਵੜ ਜਾਣਾ ਸੀ, ਬੰਨ੍ਹ ਲਾ ਕੇ ਪਾਣੀ
ਇਹ ਤੁਸੀਂ ਬੰਨ੍ਹ 'ਚ ਕਾਹਦੇ ਵਾਸਤੇ ਲਾਏ ਬਾਈ ਜੀ?
ਇਹ ਪਾਣੀ ਰੋਕਣ ਵਾਸਤੇ ਲਾਇਆ ਸਰ, ਪਾਣੀ ਇੱਥੇ ਤੱਕ ਆ ਗਿਆ ਸੀਗਾ ਰਾਤ ਜੀ, ਮਿੱਟੀ ਭਰ ਕੇ।
ਸ਼ੁਰੂ ਹੋ ਗਿਆ?
ਹਾਂ, ਹੁਣ ਪਾਣੀ ਘਟਣਾ ਸ਼ੁਰੂ ਹੋਇਆ ਜੀ ਕੁਛ।
ਬਈ ਮਤਲਬ ਇਹ ਤੁਸੀਂ ਤਾਂ ਲਾਇਆ ਵੀ ਇਹ ਘਰਾਂ 'ਚ ਨਾ ਪਾਣੀ ਵੜ ਜਾਵੇ?
ਹਾਂ ਜੀ, ਹਾਂ ਜੀ, ਪਹਿਲਾਂ ਪਿੰਡ ਦਾ ਨੁਕਸਾਨ ਹੋਇਆ ਜੀ ਪਿਛਲੇ 23 ਚ ਬਹੁਤ, ਹੁਣ ਤਾਂ ਕਰਕੇ ਬੰਨ੍ਹ ਲਾਇਆ ਤਾ ਕਿ ਹੁਣ ਪਿੰਡ ਦਾ ਨੁਕਸਾਨ ਨਾ ਹੋਏ ਜੀ, ਘੱਟੋ ਘੱਟ ਹੀ ਪਿੰਡ ਦਾ ਬਚੇ, ਫਸਲਾਂ ਤਾਂ ਨਹੀਂ ਬਚੀਆਂ, ਇਸ ਕਰਕੇ ਲਾਇਆ ਸੀਗਾ ਜੀ।
ਤੇ ਕਾਰਨ ਕੀ ਮੰਨਦੇ ਹੋ ਜੀ ਇਹਦਾ, ਇਸ ਇਲਾਕੇ ਨੂੰ ਇੰਨੀ ਮਾਰ ਪੈਂਦੀ ਹੈ? 23 ਚ ਵੀ ਪਈ ਹੈ, ਹੁਣ ਵੀ ਪੈ ਰਹੀ ਹੈ।
ਕਾਰਨ ਤਾਂ ਹੁਣ ਇਹ ਆ ਸਰ, ਉੱਪਰੋਂ ਪਾਣੀ ਛੱਡ ਦਿੰਦੇ ਆ ਡੈਮਾਂ ਦਾ ਤੇ ਇੱਕਦਮ ਪਾਣੀ ਆਉਂਦਾ ਜਦੋਂ ਨੁਕਸਾਨ ਹੁੰਦਾ ਹੈ ਜੀ।
ਤੇ ਘੱਗਰ ਘੁੱਗਰ ਦੀ ਸਫਾਈ ਹੁੰਦੀ ਹੈ ਉਰੇ?
ਘੱਗਰ ਦੀ ਕੋਈ ਸਫਾਈ ਨਹੀਂ ਹੋਈ ਜੀ।
ਜੇ ਸਫਾਈ ਹੋਵੇ, ਬੰਨ੍ਹ ਮਜ਼ਬੂਤ ਹੋਏ।
ਕੋਈ ਸਰਕਾਰ ਸਫਾਈ ਨਹੀਂ ਕਰਦੀ ਸਰ, ਜਿੱਦਣ ਤੋਂ ਘੱਗਰ ਬਣਿਆ ਕੋਈ ਸਫਾਈ ਨਹੀਂ ਹੋਈ ਜੀ ਇੱਥੇ ਸਾਡੇ ਹੁੰਦੇ ਹੋਏ।
ਸਰਕਾਰਾਂ ਤਾਂ ਕਹਿੰਦੀਆਂ ਅਸੀਂ ਸਫਾਈ ਕਰਦੇ ਹਾਂ।
ਨਹੀਂ ਸਰ, ਕੋਈ ਸਫਾਈ ਨਹੀਂ ਹੋਈ, ਕੋਈ ਬੰਨ੍ਹ ਦੀ ਰਿਪੇਅਰ ਨਹੀਂ ਕਰਦਾ ਇੱਥੇ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਤੁਸੀਂ ਆਪ ਦੇਖ ਸਕਦੇ ਹੋ ਕੈਮਰਾ ਮਾਰ ਕੇ, ਸਾਰੇ ਪਾਸੇ ਪਾਣੀ ਪਾਣੀ ਹੈ ਜੀ। ਇਹ ਸਾਰਾ ਨੁਕਸਾਨ ਹੈ, ਪੂਰੀ ਫਸਲਾਂ ਡੁੱਬੀਆਂ ਪਈਆਂ ਜੀ।
ਕਿਆ ਮੰਗ ਕਰਦੇ ਹੋ ਸਰਕਾਰ ਤੋਂ ਬਾਈ ਜੀ?
ਮੰਗ ਤਾਂ ਇਹੀ ਕਰਦੇ ਆ ਜੀ, ਕੋਈ ਬਣਦਾ ਮੁਆਵਜ਼ਾ ਦਿੱਤਾ ਜਾਵੇ ਜ਼ਿਮੀਂਦਾਰ ਨੂੰ। ਇੰਨਾ ਨੁਕਸਾਨ ਹੋਇਆ, ਕੁਛ ਨਾ ਕੁਛ ਤਾਂ ਉਹਦੀ ਭਰਪਾਈ ਹੋਵੇ।
ਘੱਗਰ ਦਾ ਹੱਲ ਹੋਣਾ ਚਾਹੀਦਾ ਤੁਹਾਡੇ?
ਘੱਗਰ ਦਾ ਹੱਲ ਕੁਛ ਨਾ ਕੁਛ ਤਾਂ ਹੋਣਾ ਚਾਹੀਦਾ ਜੀ, ਕੋਈ ਬੰਨ੍ਹ ਲੱਗਣਾ ਚਾਹੀਦਾ ਇੱਥੇ ਪਿੰਡ ਦੇ ਨੇੜੇ ਤਾਂ ਕਿ ਪਾਣੀ ਨਾ ਆਵੇ, ਪਿੰਡ ਨੂੰ ਨੁਕਸਾਨ ਨਾ ਹੋਵੇ, ਫਸਲਾਂ ਨੂੰ ਨੁਕਸਾਨ ਨਾ ਹੋਵੇ।
ਠੀਕ।
ਹਾਂਜੀ।
ਸਰ, ਜਿਸ ਤਰ੍ਹਾਂ ਲਗਾਤਾਰ ਜਿਹੜਾ ਕੱਲ੍ਹ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਸੀ ਤੇ ਹੁਣ ਕੀ ਸਥਿਤੀ ਹੈ?
ਤਕਰੀਬਨ ਸਵੇਰੇ 4 ਵਜੇ 6:16 ਦੇ ਕਰੀਬ ਸੀਗਾ ਜਿਹੜਾ ਇਹਦਾ ਲੈਵਲ ਸੀਗਾ, ਗੇਜ ਦਾ ਲੈਵਲ ਸੀ। ਹੁਣ ਉਹ ਘਟ ਕੇ 15.5 ਫੁੱਟ ਰਹਿ ਗਿਆ, ਪਰ ਨਾਲ ਆਪਣਾ ਜਿਹੜਾ 25 ਦਰਾ ਹੈਗਾ, ਉੱਥੇ ਕੁਝ ਲੈਵਲ ਵਧਿਆ ਹੈ, ਉੱਥੇ 10 ਫੁੱਟ ਵਧਿਆ। ਪਰ ਆਪਾਂ ਨੂੰ ਸੁਚੇਤ ਰਹਿਣ ਦੀ ਹਲੇ ਵੀ ਲੋੜ ਹੈਗੀ ਹੈ। ਘੱਗਰ ਦੇ ਇੱਥੇ ਵਿੱਚ ਬੂਟੀ ਆ ਰਹੀ ਹੈ, ਬੂਟੀ ਨੂੰ ਕੱਢਣ ਦੇ ਲਈ ਲਗਾਤਾਰ JCB ਲੱਗੀ ਹੋਈ ਹੈ ਤੇ ਉਪਰਾਲੇ ਕੀਤੇ ਜਾ ਰਹੇ ਹੈ। ਮੈਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਘੱਗਰ ਦੇ ਦਰਿਆ ਦੇ ਨੇੜੇ ਨਾ ਜਾਣ ਤੇ ਪਾਣੀ ਤੋਂ ਪਰਹੇਜ਼ ਕੀਤਾ ਜਾਵੇ। ਇੱਕ ਮਤਲਬ ਆਉਣ ਵਾਲੇ 12 ਘੰਟਿਆਂ ਲਈ ਇਹਤਿਆਤ ਬਹੁਤ ਜ਼ਿਆਦਾ ਜ਼ਰੂਰੀ ਹੈ।
ਸਰ, ਜਿਵੇਂ JCB machine ਲੱਗੀ ਹੋਈ ਹੈ, ਕਿੰਨੇ ਟਾਈਮ ਦੇ ਵਿੱਚ ਸਰ ਇਹ ਉਮੀਦ ਹੈਗੀ ਹੈ ਇਹ ਬੂਟੀ ਸਾਫ਼ ਹੋ ਜੂਗੀ ਜੀ?
ਇੱਕ ਮਸ਼ੀਨ ਹੋਰ ਆਪਰੇਸ਼ਨਲ ਸੀਗੀ, ਉਹਨੂੰ ਹੁਣ ਉਹਦੀ ਡਾਇਰੈਕਸ਼ਨ ਚੇਂਜ ਕਰਕੇ ਉਹਨੂੰ ਇਸੇ ਸਾਈਡ ਤੋਂ, ਜਿਸ ਸਾਈਡ ਤੇ ਆਪਾਂ ਖੜ੍ਹੇ, ਇਸ ਸਾਈਡ ਤੋਂ ਲਗਾਇਆ ਜਾ ਰਿਹਾ ਹੈ। ਪੁਲ ਥੋੜ੍ਹਾ ਜਿਹਾ ਕਮਜ਼ੋਰ ਹੈ, ਉਹਦੇ ਵਿੱਚ ਇੱਕ ਸਲੈਬ ਡਾਊਨ ਵੀ ਹੈਗੀ ਹੈ, ਇਸ ਕਰਕੇ ਇਹਤਿਆਤ ਦੇ ਨਾਲ ਹੀ ਇਹ ਕੰਮ ਕੀਤਾ ਜਾ ਸਕਦਾ ਹੈ। ਇਹ ਸਾਨੂੰ ਉਮੀਦ ਹੈ ਕਿ ਸ਼ਾਮ ਤੱਕ ਐਕਚੁਅਲੀ ਇਹਦੇ ਤੋਂ ਕਾਫੀ ਰਿਲੀਫ ਮਿਲ ਜਾਏਗਾ ਆਪਾਂ ਨੂੰ।
ਸਰ, ਜਿਵੇਂ ਹੁਣ ਡੇ ਬਾਈ ਡੇ ਤੇ ਟਾਈਮ ਟੂ ਟਾਈਮ ਇਹਦਾ ਰਿਲੀਫ ਮਿਲ ਰਿਹਾ, ਲੈਵਲ ਘਟ ਰਿਹਾ, ਕਿੰਨੇ ਟਾਈਮ ਤੱਕ ਮੈਨੂੰ ਉਮੀਦ ਹੈਗੀ ਹੈ ਵੀ ਲੈਵਲ ਕਾਫੀ ਘਟ ਜਾਊਗਾ ਜੀ?
ਨਨਹੇੜੀ ਊਂਸਰ 'ਚ ਕੁਝ ਲੈਵਲ ਘਟ ਗਿਆ ਹੈ। ਤਕਰੀਬਨ 2 ਤੋਂ 2.5 ਫੁੱਟ ਦੇ ਕਰੀਬ ਪਾਣੀ ਦਾ ਸਤਰ ਘਟਿਆ ਹੈਗਾ। ਆਪਾਂ ਨੂੰ ਇੱਥੇ ਸਰਾਲਾ ਹੈੱਡ ਤੇ ਐਕਚੁਅਲੀ ਉਮੀਦ ਹੈ ਕਿ ਆਉਣ ਵਾਲੇ 6 ਤੋਂ 8 ਘੰਟਿਆਂ ਦੇ ਵਿੱਚ 2 ਤੋਂ 3 ਫੁੱਟ ਦਾ ਰਿਲੀਫ ਮਿਲ ਜਾਏਗਾ।
ਮਤਲਬ ਇਹ ਤਾਂ ਕਾਫੀ ਰਿਲੀਫ ਦੀ ਗੱਲ ਹੈਗੀ ਹੈ, ਰੈੱਡ ਲੈਵਲ ਦੇ ਤਾਂ ਨੇੜੇ ਨਹੀਂ ਹੈਗਾ ਪਾਣੀ ਜੀ?
ਡੇਂਜਰ ਲੈਵਲ 16 ਹੁੰਦਾ ਹੈ ਜੀ। 16 ਇਹਨੇ ਸਵੇਰੇ ਟੱਚ ਕੀਤਾ ਸੀਗਾ, 16.2 ਦੇ ਕਰੀਬ ਇਹ ਗਿਆ ਸੀਗਾ ਤੇ ਪਰ ਵਾਹਿਗੁਰੂ ਦੀ ਮਿਹਰ ਦੇ ਨਾਲ ਇਹ 15.5 ਦੇ ਕਰੀਬ ਹੁਣ ਹੈਗਾ। ਪਿਛਲੇ 2 ਘੰਟਿਆਂ ਤੋਂ 15.5 ਚੱਲ ਰਿਹਾ। ਉਹਦਾ ਕਾਰਨ ਇਹ ਹੈ ਕਿ 25 ਦਰਾ ਦੇ ਵਿੱਚ ਵੀ ਆਪਣੇ ਕੋਲ ਪਾਣੀ ਲਗਾਤਾਰ ਬਾਰਿਸ਼ ਹੋਣ ਕਾਰਨ ਉੱਥੇ ਵੀ ਹੈਗਾ, ਤਾਂ ਇਹਦਾ ਜਿਹੜਾ ਆਊਟਫਲੋ ਹੈਗਾ ਥੋੜਾ ਜਿਹਾ ਸਲੋ ਹੋ ਗਿਆ। ਆਉਣ ਵਾਲੇ 6 ਤੋਂ 8 ਘੰਟਿਆਂ ਦੇ ਵਿੱਚ ਆਪਾਂ ਨੂੰ ਕਾਫੀ ਰਾਹਤ ਮਿਲੇਗੀ।
25 ਦਾ ਸਰ ਕੀ ਹਾਲਤ ਹੈ ਜੀ 25 ਦਾ?
25 ਦਰੇ ਦੇ ਵਿੱਚ ਹਾਲ ਦੀ ਘੜੀ ਜਿਹੜਾ ਆਪਣਾ 25 ਦਰਾ ਹੈਗਾ, ਉਸ ਦੇ ਵਿੱਚ 10 ਫੁੱਟ ਦੇ ਕਰੀਬ ਪਾਣੀ ਹੈਗਾ ਤੇ ਜਿਹੜਾ ਪਰ ਆਪਾਂ ਚੰਡੀਗੜ੍ਹ ਤੇ ਢਕਾਂਸੂ ਨਾਲਾ ਹੈਗਾ, ਉੱਥੇ ਕ੍ਰਾਸਿੰਗ ਹੈਗੀ ਹੈ, ਉੱਥੇ ਪਾਣੀ ਘਟ ਗਿਆ 25 ਦਰੇ ਦੇ ਵਿੱਚ ਵੀ। ਤਾਂ ਉਮੀਦ ਹੈ ਆਉਣ ਵਾਲੇ 6-8 ਘੰਟਿਆਂ ਦੇ ਵਿੱਚ ਆਪਾਂ ਨੂੰ ਓਵਰਆਲ ਰਿਲੀਫ ਮਿਲੇਗਾ।
ਸਰ, ਆਮ ਲੋਕ ਜਿਹੜੇ ਅਸੀਂ ਹਲਕਾ ਵਾਸੀ ਨੂੰ ਤੁਸੀਂ ਕੀ
ਮੈਂ ਬੇਨਤੀ ਉਹਨਾਂ ਨੂੰ ਇਹੀ ਕਰਾਂਗਾ ਕਿ ਆਪਾਂ ਸਾਰੇ ਸੁਚੇਤ ਰਹੀਏ। ਦੇਖੋ, ਇਹ ਕੁਦਰਤੀ ਆਪਦਾ ਹੈ, ਆਪਾਂ ਸਾਰਿਆਂ ਨੇ ਰਲ ਕੇ ਨਜਿੱਠਣੀ ਹੈ। ਇਹਦੇ ਵਿੱਚ ਇਕੱਲਾ ਪ੍ਰਸ਼ਾਸਨ ਵੀ ਕੁਝ ਨਹੀਂ ਕਰ ਸਕਦਾ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਇਹਨੂੰ ਨਜਿੱਠਿਆ ਜਾ ਸਕਦਾ ਹੈ ਤੇ ਵਾਹਿਗੁਰੂ ਮਿਹਰ ਰੱਖਣਗੇ, ਰੱਬ ਦੀ ਮਿਹਰ ਦੇ ਨਾਲ ਆਪਾਂ ਇਸ ਸਮੱਸਿਆ ਨੂੰ ਨਜਿੱਠ ਲਾਂਗੇ।